ਮੈਂ ਬਾਬਾ ਰਮਨ ਸ਼ਾਹ ਜੀ ਪਿੰਡ ਤਲਵੰਡੀ ਨਾਰ ਜ਼ਿਲ੍ਹਾ ਅੰਮ੍ਰਿਤਸਰ ਜੀ ਤਹਿਸੀਲ ਅਜਨਾਲਾ ਦਾ ਰਹਿਣ ਵਾਲਾ ਹਾਂ ਜੋ ਕਿ ਗੁਰੂ ਗਿਆਨनाथ ਵਾਲਬਿਕ ਧਰਮ ਸਮਾਜ ਦੇ ਸਰਪ੍ਰਸਤ ਸੰਤ ਬਾਬਾ ਨਛੱਤਰ ਰਾਹ ਜੀ ਜੋ ਸਾਡੀ ਜਥੇਬੰਦੀ ਦੇ ਮੁਖੀ ਹਨ ਅਸੀਂ ਉਹਨਾਂ ਦੀ ਸੰਸਥਾ ਦੇ ਨਾਲ ਧਰਮ ਪ੍ਰਚਾਰ ਦਾ ਕੰਮ ਕਰਦੇ ਹਾਂ ਪੰਜਾਬ ਲੈਵਲ ਤੇ ਜੋ ਇਹ ਸਾਥੀ ਨੇ ਸਰਦਾਰ ਲਖਵਿੰਦਰ ਸਿੰਘ ਜੀ ਤੇ ਸਰਦਾਰ ਨਿਰਿੰਦਰ ਸਿੰਘ ਜੀ ਜੋ ਲਗਾਤਾਰ 8 ਸਾਲ ਤੋਂ ਸੰਘਰਸ਼ ਕਰ ਰਹੇ ਹਨ ਪਰ ਜੋ ਸਾਡੇ ਨਗਰ ਦੇ ਦੋ ਪੁਲਿਸ ਮੁਲਾਜ਼ਮ ਹਨ ਉਹਨਾਂ ਨੇ ਇਹਨਾਂ ਦੀ ਕਿਤੇ ਵੀ ਸੁਣਵਾਈ ਨਹੀਂ ਹੋਣ ਦਿੱਤੀ ਤੇ ਇਸ ਪਰਿਵਾਰ ਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਕੀ ਮਾਮਲਾ ਕੀ ਹੈ ਮਾਮਲਾ ਜੀ 2017 ਦੇ ਵਿੱਚ ਉਹਨਾਂ ਨੇ ਇਹ ਨਜਾਇਜ਼ ਕਬਜ਼ਾ ਕੀਤਾ ਜ਼ਮੀਨ ਤੇ ਜੋ ਕਿ ਜਗਾ ਪੰਚਾਇਤ ਦੀ ਪਰ ਇਹ ਪਰਿਵਾਰ ਦੀ ਮੰਗ ਹੀ ਵੀ ਸਾਨੂੰ ਸਾਡੇ ਘਰ ਦਾ ਨਕਾਸੀ ਕੀਤੀ ਜਾਵੇ ਤੇ ਰਸਤਾ ਦਿੱਤਾ ਜਾਵੇ ਬਾਕੀ ਥਾਣਾ ਦਾ ਸਾਡਾ ਕੋਈ ਲੈਣ ਦੇ ਨਹੀਂ ਤੁਸੀਂ ਨੂੰ ਜਿਸ ਤਰ੍ਹਾਂ ਵਰਤਣਾ ਵਰਤੋ ਪਰ ਉਹ ਪਰਿਵਾਰ ਨੇ ਕਿਹਾ ਉਹਨਾਂ ਨੂੰ 1 ਇੰਚ ਵੀ ਥਾਂ ਨਹੀਂ ਦੇਣਾ ਹੈ ਉਹ ਸਰਦਾਰ ਮਨਜੀਤ ਸਿੰਘ ਪੰਜਾਬ ਪੁਲਿਸ ਵਿੱਚ ਨੇ ਤੇ ਸਰਦਾਰ ਹਰਜੀਤ ਸਿੰਘ ਉਹ ਵੀ ਪੰਜਾਬ ਪੁਲਿਸ ਵਿੱਚ ਨੇ ਦੋਨੇ ਸਗੇ ਭਰਾ ਨੇ ਇਹ ਪਰਿਵਾਰ ਸਰਦਾਰ ਨਰਿੰਦਰ ਸਿੰਘ ਲਖਵਿੰਦਰ ਸਿੰਘ ਮਜਬੀ ਸਿੱਖ ਸਮਾਜ ਨਾਲ ਸੰਬੰਧ ਰੱਖਦੇ ਨੇ ਔਰ ਇਹ ਉਹ ਜੱਟ ਸੇ ਇੱਕ ਪਰਿਵਾਰ ਨੇ ਉਹਨਾਂ ਨੇ ਇਹਨਾਂ ਨਾਲ ਬਹੁਤ ਜਿਆਦਾ ਬਦਸਲੂਕੀਆਂ ਕੀਤੀਆਂ ਜੋ ਕਿ ਨਾਲ ਜਾਤੀ ਸੂਚਕ ਸ਼ਬਦ ਵੀ ਵਰਤਦੇ ਰਹੇ ਆ ਕਿ ਇੱਥੇ ਧੱਕਾ ਵੀ ਕਰਦੇ ਰਹੇ ਆ ਕਿ ਜੋ ਵੀ ਉਹਨਾਂ ਦੇ ਮਨ ਚ ਆਉਣਾ ਕਈ ਵੇਲੇ-ਕਿਵਲੇ ਆ ਕੇ ਇਹਨਾਂ ਦੇ ਬੱਚਿਆਂ ਨੂੰ ਤੰਗ ਪਰੇਸ਼ਾਨੋ ਕਰਦੇ ਰਹੇ ਆ ਤੇ ਜੋ ਵੀ ਇਹਨਾਂ ਨੇ ਕਬਜ਼ਾ ਕੀਤਾ ਹੈ ਗੁੰਡਾਗਰਦੀ ਨਾ ਕੀਤਾ ਜੋ ਇਥੇ ਲਾਮਲਸ਼ਕਰ ਲਿਆ ਕੇ ਵੀ ਉਹਨਾਂ ਦੇ ਨਾਂ ਤੇ ਗੋਲਦੀ ਜਮੀਨ ਨਹੀਂ ਜੀ ਇਹ ਜਮੀਨ ਪੰਚਾਇਤ ਦੇ ਨਾਂ ਬੋਲਦੀ ਜਾਨੀ ਕਿ ਪੰਚਾਇਤ ਦੀ ਜਮੀਨ ਹੈ ਇਹ ਉਹਨਾਂ ਦੀ ਨਹੀਂ ਉਹਨਾਂ ਨੂੰ ਪਤਾ ਨਹੀਂ ਕਿ ਕੀ ਤਰਾਜ ਹੈ ਕਿ ਆਪਣੀ ਉਹ ਵਰਦੀ ਦਾ ਰੋਬ ਰੋਬ ਦਿਖਾਉਂਦੇ ਆ ਤੇ ਇਹਨਾਂ ਨਾਲ ਜਾਤੀ ਵਿਦਗੜਾ ਕਰਦੇ ਆ ਤੁਸੀਂ ਕਿਸੇ ਵੱਡੇ ਅਧਿਕਾਰੀ ਨੂੰ ਕੋਲ ਮਿਲੇ ਹੋ ਸਾਰਿਆਂ ਨੂੰ ਮਿਲੇ ਜੀ ਐਸਐਸਪੀ ਨੂੰ ਮਿਲੇ ਇਥੇ ਤੱਕ ਇਹਨਾਂ ਨੇ ਮੁੱਖ ਮੰਤਰੀ ਤੱਕ ਚਿੱਠੀਆਂ ਕੱਢੀਆਂ 2017 ਤੋਂ ਲੈ ਕੇ ਹੁਣ ਤੱਕ ਲਗਾਤਾਰ ਇਹਨਾਂ ਆਪਣਾ ਸੰਘਰਸ਼ ਜਿਹੜਾ ਜਾਰੀ ਰੱਖਿਆ ਪਰ ਇਹ ਪਰਿਵਾਰ ਦੀ ਕਿਤੇ ਵੀ ਸੁਣਵਾਈ ਨਹੀਂ ਹੋਈ ਇਹਨਾਂ ਲਾਸਟ ਫਿਰ ਸੰਤ ਬਾਬਾ ਨਛੱਤਰਨਾਥ ਜੀ ਨੂੰ ਬੇਨਤੀ ਕੀਤੀ ਕਿ ਸਾਡਾ ਮਸਲਾ ਉਹ ਫਿਰ ਜਿਹੜੀ ਜਥੇਬੰਦੀ ਆ ਉਹਨਾਂ ਨੇ ਇਹਨਾਂ ਦੀ ਬਾਹ ਫੜੀ کہیں ਤਾਂ ਇਨਸਾਫ ਦਿਵਾ ਕੇ ਹੜਾਂਗੇ ਕੀ ਕਰੋ ਜੀ ਹੁਣ ਪੰਜਾਬ ਦੀਆਂ ਇਹਨਾਂ ਅਲੱਗ-ਅਲੱਗ ਜਥੇਬੰਦੀਆਂ ਵਾਲਮੀਕੀ ਮਜਬੀ ਸਿੱਖ ਸਮਾਜ ਦੀਆਂ ਉਹਨਾਂ ਸਾਰੀਆਂ ਇੱਕ ਮਤਾ ਪਕਾਇਆ ਹੈ ਕਿ ਜਦ ਤੱਕ ਇਹਨਾਂ ਨੂੰ ਇਹ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਇਹਨਾਂ ਦੇ ਘਰ ਦਾ ਰਸਤਾ ਨਹੀਂ ਖੁੱਲਦਾ ਅਨੰਮਿਤ ਸਮੇਂ ਬਾਅਦ ਤੇ 에어ਪੋਰਟ ਰੋਡ ਸ਼੍ਰੀ ਅਮਰ்தਸਰ ਸਾਹਿਬ ਮੀਰਾਕੋੜ ਚੌਂਕ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ 10 ਤਰੀਕ ਦਿਨ ਮੰਗਲਵਾਰ ਨੂੰ ਪਰ ਆਮ ਜਨਤਾ ਨੂੰ ਉਸ ਨਾਲ ਪਰੇਸ਼ਾਨੀਆਂ ਦਾ ਸਾਹਮਣਾ ਹਾੜੀ ਮਜਬੂਰੀ ਆ ਅਸੀਂ ਆਮ ਜਨਤਾ ਕੋ ਮਾਫੀ ਮੰਗਦੇ ਹਾਂ ਹਾਂ ਪ੍ਰਸ਼ਾਸਨ ਉੱਤੇ ਗੌਰ ਕਰੇ ਕਿ ਧਰਨਾ ਨਾ ਲੱਗਣ ਦਵੇ ਜੋ ਉਹਨਾਂ ਦਾ ਹੱਲ ਆ ਜੋ ਉਹਨਾਂ ਦੀ ਮਜਬੂਰੀ ਉਹਦਾ ਹੱਲ ਕੀਤਾ ਜਾਵੇ ਕਿ ਇਹ ਪਰਿਵਾਰ ਦਾ ਰਸਤਾ ਖੜਾ ਜਾਵੇ ਇਹ ਪਰਿਵਾਰ ਦੇ ਘਰ ਦੀ ਨਿਕਾਸੀ ਕੀਤੀ ਜਾਵੇ ਮੇਰਾ ਨਾਮ ਮੇਰਾ ਨਾਮ ਨਰਿੰਦਰ ਸਿੰਘ ਹੈ ਜੀ ਪਿੰਡ ਤਲੰਡੀ ਨਾਰਾ ਜੀ ਹਾਂਜੀ ਤੇ ਮੈਂ ਮਜੀ ਵੀ ਸੇਖਿਆ ਜੀ ਤੇ ਸਾਡਾ ਇਹ ਥਾਂ ਦਾ ਚੱਲ ਰਿਹਾ ਹੈ ਕਾਫੀ 2017 ਤੋਂ ਜੀ ਇਹ ਕੇਸ ਬੜੇ ਦੂਰ ਤੱਕ ਆ ਹੀ ਪਹੁੰਚੇ ਆ ਉਹ ਹਰਜੀਤ ਸਿੰਘ ਐਸਆਈ ਐਸਐਚਓ ਮਨਜੀਤ ਸਿੰਘ ਜਿਹੜੇ ਕਿ ਪੁਲਿਸ ਮੁਲਾਜ਼ਮ ਹੈ ਦੋਨੇ ਉਹਨਾਂ ਨੇ ਧੱਕੇ ਨਾਲ ਥਾਂ ਬਲਿਆ ਆ ਗੈਂਗਸਟਰ ਮੰਗਾ ਕੇ ਰਫਲਾਂ ਬੰਦੂਕਾਂ ਲਿਆ ਕੇ ਇੱਥੇ ਸਾਡੇ ਕੋਲ ਜੋ ਕਿ ਉਸ ਟਾਈਮ ਅਸੀਂ ਘਰ ਵੀ ਆਂਦੇ ਆ ਇਹ ਰਹੀ ਇਹਨਾਂ ਦੇ ਪਾਸ ਕੇ ਪੰਚਾਇਤ ਦੇ ਵੀ ਪੰਚਾਇਤ ਦੇ ਸਾਡੀ ਨਹੀਂ ਸੁਣੀ ਕਹਿੰਦੇ ਉਹ ਤਗੜੇ ਬੰਦੇ ਆ ਤੇ ਉਹਨਾਂ ਦੀ ਚਲਣੀ ਜੋ ਤੁਹਾਡਾ ਨਹੀਂ ਕੋਈ ਚਲਣੀ ਉਸ ਤੋਂ ਬਾਅਦ ਫਿਰ ਆਈ ਆਪਣੇ ਮੁੱਖ ਮੰਤਰੀ ਕੋਲ ਗਏ ਆ ਫਿਰ ਚੰਡੀਗੜ੍ਹ ਡਿਪਟੀ ਡਾਇਰੈਕਟਰ ਦੇ ਪਾਸ ਵੀ ਗਏ ਆ ਉਹ ਵੀ ਚਿੱਠੀਆਂ ਉਹਨੇ ਕੱਢੀਆਂ ਉਹਨੇ ਵੀ ਆਖਿਆ ਕਿ ਤੁਹਾਡੀ ਸੁਣਾਈ ਨਹੀਂ ਆਉਣੀ ਹੈ ਤੁਸੀਂ ਆਪਣਾ ਹੋਰ ਕੋਈ ਕੰਮ ਕਰੋ ਤੁਹਾਡੀ ਨਹੀਂ ਉਹਨਾਂ ਚੱਲਣ ਦੇ ਨਹੀਂ ਜਿਹੜਾ ਥਾਂ ਜੋ ਜੀ ਇਹ ਪੰਚਾਇਤੀ ਥਾਂ ਜੋ ਜੀ ਦੋ ਕਨਾਲਾਂ ਦੋ ਮਰਲੇ ਥਾਂ ਜੋ ਜੀ ਤੇ ਅਹੀ ਕੇਸ ਜਿੱਤੇ ਹੋਏ ਆ ਡਿਪਟੀ ਡਾਇਰੈਕਟਰ ਕੋਲੇ ਹਾਂਜੀ ਪੰਚਾਇਤ ਦੇ ਹੱਕ ਚ ਹੋਇਆ ਇਹ ਸਾਡਾ ਕੀ ਰੋਲਾ ਸਾਡਾ ਰੋਲਾ ਇਹ ਸਾਡਾ ਪਾਣੀ ਦਾ ਵਿਕਾਸ ਹੋਣਾ ਚਾਹੀਦਾ ਆ ਸਾਨੂੰ ਜਾਣ ਵਾਤੀ ਰਸਤਾ ਮਿਲਣਾ ਚਾਹੀਦਾ ਆ ਵਾਹ ਇਹਨਾਂ ਨੂੰ ਤਰਾਜੀਏ ਉਹਨਾਂ ਨੂੰ ਤਰਾਜੀਏ ਕਿ ਉਹ ਜੱਟ ਹੁਣ ਕਰਕੇ ਸਾਡੇ ਨੇ ਬਿਕਤਰੀਆ ਕਰਦੇ ਆ ਜੋ ਕਿ ਅਹੀ ਆ ਕੋਠੀ ਪਈ ਸਾਡਾ ਸਾਡਾ ਮਟੀਰੀਅਲ ਇਸੇ ਰਾਤ ਨਹੀਂ ਆਉਂਦਾ ਹੀ ਕੱਚਾ ਰਸਤਾ ਹੀ ਅਹੀ ਪੱਕਾ ਰਸਤਾ ਕਰਨ ਦੇ ਚੱਕਰ ਚ ਪੰਚਾਇਤਾਂ ਨੂੰ ਕਹਿੰਦੇ ਆ ਵੀ ਵੋਟਾਂ ਤੁਹਾਨੂੰ ਤਾਂ ਪਉਣੀਆਂ ਸਾਨੂੰ ਇਹ ਪੱਕਾ ਰਸਤਾ ਬਣਾ ਕੇ ਦਿਓ ਪਰੇਸ਼ਾਨੀ ਨਹੀਂ ਪਰੇਸ਼ਾਨੀ ਦੀ ਬਾਤ ਤੋਂ ਬਾਅਦ ਤਾਂ ਦੱਸਿਆ ਕਿ ਨਹੀਂ ਪਰੇਸ਼ਾਨੀ ਆ ਬਹੁਤ ਜਿਆਦੀ ਪਰੇਸ਼ਾਨੀ ਆ ਆਉਣ ਜਾਣ ਵਾਤੀ ਸਾਨੂੰ ਹਾਂਜੀ ਬੜੀ ਗਰੇ ਗੰਦਾ ਪਾਣੀ ਖਲੋਤਾ ਹੁੰਦਾ ਮੱਛਰ ਆਦਾ ਬੱਚੇ ਬਿਮਾਰ ਹੋਣਦੇ ਆ ਆਹੀ ਆਪ ਸਿਆਣੇ ਬਿਮਾਰ ਹੋਣਦੇ ਮੱਛਰ ਲੜ ਲੜ ਕੇ ਤੇ ਮਲੇ ਸਾਡੀ ਸੁਣਾਈ ਨਹੀਂ ਹੁੰਦੀ ਪਿੰਡ ਦੀ ਪੰਚਾਇਤੀ ਦਾ ਉਹਨਾਂ ਦਾ ਵਿੱਚ ਕੀ ਰੋਲ ਆ ਉਹਨਾਂ ਦਾ ਕੋਈ ਰੋਲ ਨਹੀਂ ਧੱਕੇ ਸਾਈ ਕੀਤੀ ਉਹਨਾਂ ਨੇ ਹਾਂਜੀ ਜਾਤੀਵਾਚਕ ਦੇ ਨਾਲ ਉਹਨਾਂ ਦਾ ਜੁੜੇ ਹੋਏ ਆ ਹਾਂਜੀ ਕੌਂਸੀ ਪ੍ਰੋਸੈਜ ਜਿੰਨਾਂ ਨੂੰ ਮਿਲੇ ਹੁਣ ਇਹ ਆਪਣੇ ਸਵਸਥਾ ਬਾਲ ਬਾਲਮੀਕ ਬਾਬਾ ਨ 70 ਸਾਦੇ ਨਾਲ ਘਲੇ ਹੋਈ ਆ ਆਈ ਆਈ ਤੁਹਾਡੇ ਭਰਾ ਆ ਸਾਡਾ ਮਸਲਾ ਹੱਲ ਕਰੋ ਉਹਨਾਂ ਨੇ ਆਖਿਆ ਵੀ ਠੀਕ ਹੈ ਤੂੰ ਅੱਛਾ ਆਈ ਮਸਲਾ ਤੁਹਾਡਾ ਹੱਲ ਕਰੋ ਨਾ ਤਿੰਨ ਤਰੀਕ ਨੂੰ ਅਸੀਂ ਤਰਨਾ ਲਾਉਣਾ ਨਹੀਂ ਆਈ ਆਪਣੇ ਮੀਰਾਕੋਟ ਏਅਰਪੋਰਟ ਤੇ ਹਾਂਜੀ ਹੁਣ ਸਾਰੇ ਇਕੱਠੇ ਹੋ ਗਏ ਜਿੱਥੇ ਬੰਦੀਆਂ ਨੇ ਕਿਹਾ ਕਿ ਅਸੀਂ ਤੁਹਾਨੂੰ ਇਨਸਾਫ ਦਿਵਾ ਕੇ ਛੱਡਾਂਗੇ ਤੁਹਾਡੇ ਇਸ ਤਰਨੇ ਨਾਲ ਆਮ ਜਨਤਾ ਨੂੰ ਪਰੇਸ਼ਾਨ ਹੋ ਪਾਜੀ ਆਮ ਜਨਤਾ ਨੂੰ ਸਾਡੀ ਮਜਬੂਰੀ ਬਣ ਚੁੱਕੀ ਹੋਣਾ ਆਈ 7-8 ਸਾਲ ਤੋਂ ਪਰੇਸ਼ਾਨ ਹੋਣ ਦੇ ਆ ਕੀ ਕਰੀਏ ਕੀ ਦਾ ਪੋਲਾ ਬੜੀ ਹੈ ਸਾਡੀ ਇਨੀ ਮਜਬੂਰੀ ਬਣੀ ਗਈ ਤੇ ਇਸ ਤੋਂ ਜਗ੍ਹਾ ਕੋਈ ਅਕੇ ਨੇ ਖੋਦੀ ਮਰੀ ਗਿਆ ਕੁਥ ਪਾ ਗਏ ਜੀ ਇਨਾ ਰਸਤਾ ਸਾਡੇ ਬੱਚੇ ਨਹੀਂ ਜਾ ਸਕਦੇ ਕੋਸ ਨਹੀਂ ਕੋਈ ਜਾ ਸਕਦਾ ਰਸਤੇ ਨਹੀਂ ਇਨੀ ਪਰੇਸ਼ਾਨੀ ਹੋਈ ਹੈ ਸਾਡੀ ਡਾਕਟਰ ਨੂੰ ਮੰਗ ਕਰਦੇ ਹਾਂ ਅਨਸਾਸ ਕੋਈ ਕਦੇ ਇਨਸਾਫ ਦਿਓ ਸਾਨੂੰ ਜੀ ਹਾਂਜੀ ਸਾਡਾ ਰਸਤਾ ਖੋਲੋ ਸਾਡਾ ਪਾਣੀ ਦਾ ਵਿਕਾਸ ਕਰੋ ਸਾਡੀ ਤੇ ਇਹੀ ਮੰਗ ਹੈ ਸਾਨੂੰ ਧਰਨਾ ਲਾਉਣ ਦੀ ਜ਼ਰੂਰਤ ਨਹੀਂ ਪਵੇ ਨਹੀਂ ਇਨਸਾਫ ਲੋਕ ਜੀ ਫੇਰ ਹੀ ਲਗਾਤਾਰ ਧਰਨਾ ਲਾ ਕੇ ਰੱਖਾਂਗੇ ਜੀ ਹਾਂਜੀ